ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਗੁਰਬਾਣੀ ਦੇ ਲੜ ਲਾਇਆ। ਆਓ, ਜੇ ਪਰਮਾਤਮਾ ਮੁਕਤੀ ਨਹੀਂ ਦੇ ਸਕਦਾ ਜੇ ਸੰਤ ਨਾਮ ਨਾ ਜਪਾਉਣ। ਆਓ, ਕਵਿਤਾ ਦਾ ਸਿਰਲੇਖ ਆ, ਸਾਧੂ ਨਾਮ ਦੇ ਖਜ਼ਾਨੇ, ਰੱਬ ਹੈ ਮੁਕਤੀ ਦਾ ਦਾਤਾ। ਉਹ ਸਮੇਂ ਦੀ ਗਾਥਾ ਨੂੰ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜਥਾ ਇੰਜ ਕਹਿ ਰਿਹਾ ਜੀ।
ਸੰਤ ਸ਼ਰਨ ਪਿਆਰੀ ਬਿਰਲੇ ਪਛਾਣਦੇ, ਮਹਿਮਾ ਸਾਧੂਆਂ ਦੀ ਨਿਆਰੀ ਵੇਦ ਵੀ ਨਾ ਜਾਣਦੇ। ਮਹਿਮਾ ਸਾਧੂਆਂ ਦੀ ਨਿਆਰੀ ਵੇਦ ਵੀ ਨਾ ਜਾਣਦੇ। ਸੰਤ ਭਗਤ ਕਹਾਉਂਦੇ, ਸਾਧੂ ਭਗਤ ਕਹਾਉਂਦੇ, ਜਿਹਦੇ ਸਿਆਣੇ ਪਿਤਾ ਮਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਬਰਮਾ ਦੇ ਪੁੱਤ ਚਾਰੇ ਪੂਰੇ ਸੰਤ ਕਹਾਉਂਦੇ, ਤੀਨ ਲੋਕ ਵਿੱਚ ਜਾ ਕੇ ਰਾਗ ਬਾਣੀ ਦਾ ਸੁਣਾਉਂਦੇ ਆ। ਤੀਨ ਲੋਕ ਵਿੱਚ ਜਾ ਕੇ ਰਾਗ ਬਾਣੀ ਦਾ ਸੁਣਾਉਂਦੇ ਆ। ਚਾਰੇ ਭਾਈ ਇਕੱਠੇ ਰਹਿੰਦੇ ਆ, ਚਾਰੇ ਭਾਈ ਇਕੱਠੇ ਰਹਿੰਦੇ ਆ, ਉਹਨਾਂ ਵਿੱਚ ਕਿੱਡੀ ਗਿਆਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਪੁੱਤ ਮਾਵਾਂ ਨੂੰ ਪਿਆਰੇ, ਸੰਤ ਪਿਆਰੇ ਰੱਬ ਨੂੰ, ਜਿੱਥੇ ਚਰਨ ਟਿਕਾਉਂਦੇ ਤਾਰਾ ਦਿੰਦੇ ਸਭ ਨੂੰ। ਜਿੱਥੇ ਚਰਨ ਟਿਕਾਉਂਦੇ ਤਾਰਾ ਦਿੰਦੇ ਸਭ ਨੂੰ। ਜਿਹਨੇ ਸੰਤਾਂ ਨੂੰ ਮਨਾਇਆ, ਜਿਹਨੇ ਸੰਤਾਂ ਨੂੰ ਮਨਾਇਆ, ਬੇੜਾ ਡੁੱਬਦਾ ਬਚਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਸਾਧੂ ਹਰ ਵੇਲੇ ਰੱਬ ਦਾ ਧਿਆਨ ਧਰਦੇ, ਰਹਿੰਦੇ ਮਸਤ ਦੀਵਾਨੇ, ਨਾ ਕਿਸੇ ਤੋਂ ਡਰਦੇ ਆ। ਰਹਿੰਦੇ ਮਸਤ ਦੀਵਾਨੇ, ਨਾ ਕਿਸੇ ਤੋਂ ਡਰਦੇ ਆ। ਮੋਹ ਮਾਇਆ ਦੇ ਤਿਆਗੀ ਆ, ਮੋਹ ਮਾਇਆ ਦੇ ਤਿਆਗੀ ਆ, ਡਰ ਮੌਤ ਦਾ ਮਿਟਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਚੱਲ ਵਿਸ਼ਨੂੰ ਮਹੇਸ਼ ਸਾਧੂਆਂ ਦੇ ਦਰ ਆਉਂਦੇ, ਮੁਖੋਂ ਕਰਕੇ ਬਚਨ ਸਾਧੂ ਯੁੱਗ ਪਲਟਾਉਂਦੇ। ਮੁਖੋਂ ਕਰਕੇ ਬਚਨ ਸਾਧੂ ਯੁੱਗ ਪਲਟਾਉਂਦੇ। ਜਿੱਥੇ ਚਰਨ ਟਿਕਾਉਂਦੇ, ਜਿੱਥੇ ਚਰਨ ਟਿਕਾਉਂਦੇ, ਉੱਥੇ ਸਵਰਗ ਬਣਾਤਾ। ਸਾਧੂ ਨਾਮ ਦੇ ਖਜ਼ਾਨੇ, ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਸੱਚਖੰਡ ਵਿੱਚ ਬਾਣੀ ਕੋਲ ਸਾਧੂਆਂ ਦੇ ਆਈ, ਦੇਵੀ ਦੇਵਤੇ ਵੀ ਕਹਿੰਦੇ ਧੰਨ ਸੰਤਾਂ ਦੀ ਕਮਾਈ। ਦੇਵੀ ਦੇਵਤੇ ਵੀ ਕਹਿੰਦੇ ਧੰਨ ਸੰਤਾਂ ਦੀ ਕਮਾਈ। ਸੋਮਾ ਬਾਣੀ ਦਾ ਬਹਾ ਕੇ, ਸੋਮਾ ਬਾਣੀ ਦਾ ਬਹਾ ਕੇ ਅੰਧਿਆਂ ਨੂੰ ਰਾਹ ਪਾਤਾ। ਸਾਧੂ ਨਾਮ ਦੇ ਖਜ਼ਾਨੇ ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਸਾਧੂ ਅਤੇ ਰੱਬ ਵਿੱਚ ਨਾ ਕੋਈ ਭੇਦ ਜਾਪਦਾ, ਸੌਦਾ ਬਹੁਤਾ ਮਹਿੰਗਾ ਹੁੰਦਾ ਸੰਤਾਂ ਦੇ ਮਲਾਪ ਦਾ। ਸੌਦਾ ਬਹੁਤਾ ਮਹਿੰਗਾ ਹੁੰਦਾ ਸੰਤਾਂ ਦੇ ਮਲਾਪ ਦਾ। ਨਿੱਤ ਸਾਧੂਆਂ ਦੇ ਅੱਗੇ, ਨਿੱਤ ਸਾਧੂਆਂ ਦੇ ਅੱਗੇ ਰਹਿੰਦੀ ਝੁਕਦੀ ਵਿਧਾਤਾ। ਸਾਧੂ ਨਾਮ ਦੇ ਖਜ਼ਾਨੇ ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਜੇ ਤੂੰ ਰੂਪ ਚਮਕਾਉਣਾ, ਕਰੇ ਸਾਧੂਆਂ ਦਾ ਮੇਲਾ, ਲੈ ਕੇ ਜੱਗ ਚੋਂ ਵਡਿਆਈਆਂ ਰੱਖ ਜਨਮ ਸਹੇਲਾ। ਲੈ ਕੇ ਜੱਗ ਚੋਂ ਵਡਿਆਈਆਂ ਰੱਖ ਜਨਮ ਸਹੇਲਾ। ਇੱਕ ਸੋਹਣੇ ਰਾਗ ਵਿੱਚ, ਇੱਕ ਸੋਹਣੇ ਰਾਗ ਵਿੱਚ ਸੰਤ ਤੀਰਥ ਨੇ ਗਾਤਾ। ਸਾਧੂ ਨਾਮ ਦੇ ਖਜ਼ਾਨੇ ਰੱਬ ਮੁਕਤੀ ਦਾ ਦਾਤਾ, ਰੱਬ ਮੁਕਤੀ ਦਾ ਦਾਤਾ।
ਸਾਧੂ ਨਾਮ ਦੇ ਖਜ਼ਾਨੇ ਰੱਬ ਮੁਕਤੀ ਦਾ ਦਾਤਾ। ਆਓ ਸਮਾਂ ਸਮਾਪਤ।